ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਮੋਤੀਆਂ ਵਰਗਾ ਡਿਜ਼ਾਈਨ ਲੈ ਕੇ ਆਈ ਹਾਂ। ਦੇਖੋ, ਕਿਸੇ ਵੀ ਕਲਰ 'ਚ ਤੁਸੀਂ ਇਸ ਨੂੰ ਬਣਾ ਸਕਦੇ ਹੋ, ਕਿਸੇ ਵੀ ਪ੍ਰੋਜੈਕਟ ਤੇ ਪਾ ਸਕਦੇ ਹੋ, ਬਾਰਡਰ ਦੇ ਤੌਰ ਤੇ ਵੀ ਬਣਾ ਸਕਦੇ ਹੋ। ਫਿਰ ਨਾਲ ਬਟਨ ਪੱਟੀ, ਜੇਕਰ ਤੁਸੀਂ ਬਟਨ ਪੱਟੀ ਵਾਲਾ ਕੋਈ ਪ੍ਰੋਜੈਕਟ ਬਣਾ ਰਹੇ ਹੋ ਤਾਂ ਇਹਦੀ ਬਟਨ ਪੱਟੀ ਵੀ ਨਾਲ ਚਲਾ ਸਕਦੇ ਹਾਂ ਆਪਾਂ, ਠੀਕ ਹੈ। ਚਾਹੇ ਇਹਨੂੰ ਬਾਰਡਰ ਦੇ ਤੌਰ ਤੇ ਬਣਾਓ, ਚਾਹੇ ਸਾਰੀ ਪ੍ਰੋਜੈਕਟ ਤੇ ਬਣਾਓ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ, ਕੁੰਡੇ ਲੈਣੇ ਚਾਰ ਦੇ ਮਲਟੀਪਲ, ਦੋ ਕੁੰਡੇ ਵਾਧੂ ਰੱਖਣੇ ਆਪਾਂ, ਜਿਵੇਂ ਚਾਰ ਚਾਰ ਚਾਰ, ਲਾਸਟ ਤੇ ਦੋ ਕੁੰਡੇ ਵਾਧੂ। ਚਾਰ ਸਲਾਈਆਂ 'ਚ ਆਪਣਾ ਡਿਜ਼ਾਈਨ ਕੰਪਲੀਟ ਹੋ ਜਾਂਦਾ। ਚਾਰ ਸਲਾਈਆਂ ਨੂੰ ਬਾਰ-ਬਾਰ ਰਿਪੀਟ ਕਰਦੇ ਜਾਣਾ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਿਆ ਕਰੋ, ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੁੰਦੀ ਹੈ ਉਹ ਤੁਹਾਡੇ ਤੱਕ ਪਹੁੰਚ ਸਕੇ। ਦਸ ਨੰਬਰ ਸਲਾਈਆਂ ਤੇ ਮੈਂ ਇਹਨੂੰ ਬਣਾ ਰਹੀ ਹਾਂ, ਤੁਸੀਂ ਸਲਾਈਆਂ ਆਪਣੀ ਪੱਛਮ ਦੇ ਹਿਸਾਬ ਨਾਲ ਲੈਣੀਆਂ, ਠੀਕ ਹੈ। ਇਸ ਡਿਜ਼ਾਈਨ ਨੂੰ ਬਣਾਉਣ ਲਈ ਮੈਂ ਸਿਲਾਈ ਉੱਪਰ ਇਸ ਤਰ੍ਹਾਂ ਸਿੰਗਲ ਕੁੰਡੇ ਲਏ ਆ। ਦੇਖੋ, ਜਦੋਂ ਆਪਾਂ ਇਸ ਤਰ੍ਹਾਂ ਕੁੰਡੇ ਲੈਨੇ ਆ ਤਾਂ ਸਿੱਧੀ ਸਾਈਡ ਆਪਣੀ ਇੱਧਰ ਆਉਂਦੀ ਹੈ, ਫਿਰ ਉਲਟੀ ਸਾਈਡ ਤੋਂ ਸਿਲਾਈ ਸ਼ੁਰੂ ਹੁੰਦੀ ਹੈ, ਠੀਕ ਹੈ। ਜੇਕਰ ਤੁਸੀਂ ਵੀ ਇਸੇ ਤਰ੍ਹਾਂ ਕੁੰਡੇ ਲਏ ਆ, ਉਲਟੀ ਸਾਈਡ ਆ ਰਹੀ ਹੈ, ਤਾਂ ਤੁਸੀਂ ਪਹਿਲਾਂ ਉਲਟੀ ਸਾਈਡ ਤੋਂ ਇੱਕ ਸਿਲਾਈ ਬਣਾ ਕੇ ਕੰਪਲੀਟ ਕਰ ਲੈਣੀ ਹੈ, ਕਿਉਂਕਿ ਸਿੱਧੀ ਸਾਈਡ ਤੋਂ ਆਪਣਾ ਡਿਜ਼ਾਈਨ ਹੈ ਜਿਹੜਾ ਸ਼ੁਰੂ ਹੁੰਦਾ। ਪਹਿਲੀ ਸਿਲਾਈ ਸਿੱਧੀ ਸਾਈਡ ਤੋਂ ਸ਼ੁਰੂ ਹੋਊਗੀ। ਜੇਕਰ ਤੁਸੀਂ ਕੁੰਡੇ ਉਸੇ ਤਰ੍ਹਾਂ ਲਏ ਆ, ਤੁਹਾਡੀ ਸਿੱਧੀ ਸਾਈਡ ਆ ਰਹੀ ਹੈ, ਤਾਂ ਤੁਸੀਂ ਡਿਜ਼ਾਈਨ ਸ਼ੁਰੂ ਕਰ ਲੈਣਾ। ਤੇ ਜੇਕਰ ਇਸ ਤਰ੍ਹਾਂ ਕੁੰਡੇ ਪਾਏ ਹੈ ਤਾਂ ਇੱਕ ਸਿਲਾਈ ਉਲਟੇ ਪਾਸੇ ਤੋਂ ਉਲਟੀ ਬਣਾ ਕੇ ਕੰਪਲੀਟ ਕਰਾਂਗੇ। ਲਓ ਜੀ, ਹੁਣ ਆਪਾਂ ਆਪਣਾ ਡਿਜ਼ਾਈਨ ਜਿਹੜਾ ਸ਼ੁਰੂ ਕਰਾਂਗੇ ਰਾਈਟ ਸਾਈਡ ਤੋਂ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਠੀਕ ਹੈ। ਉਸ ਤੋਂ ਬਾਅਦ ਥ੍ਰੈਡ ਅੱਗੇ ਕਰਕੇ ਸਾਰੀ ਸਿਲਾਈ ਆਪਾਂ ਉਲਟੀ ਬਣਾਉਣੀ ਹੈ। ਰਾਈਟ ਸਾਈਡ ਤੋਂ ਇਸ ਡਿਜ਼ਾਈਨ ਦੀਆਂ ਸਾਰੀਆਂ ਸਿਲਾਈਆਂ ਉਲਟੀਆਂ ਹੀ ਆਉਣੀਆਂ। ਪਹਿਲੀ ਸਿਲਾਈ ਰਾਈਟ ਸਾਈਡ ਸਾਰੀ ਉਲਟੀ।
ਲਾਸਟ ਵਾਲਾ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ, ਠੀਕ ਹੈ। ਵਾਧੂ ਕੁੰਡਾ ਸਿੱਧਾ ਬਣਾਓ ਚਾਹੇ ਉਲਟਾ ਹੈ, ਤੁਹਾਡੀ ਆਪਣੀ ਮਰਜ਼ੀ ਹੈ। ਦੂਸਰੀ ਸਿਲਾਈ ਆ ਗਈ ਰੋਂਗ ਸਾਈਡ ਤੋਂ ਡਿਜ਼ਾਈਨ ਦੀ। ਦੇਖੋ, ਇਸ ਡਿਜ਼ਾਈਨ 'ਚ ਸਟਾਰਟਿੰਗ 'ਚ ਤੇ ਲਾਸਟ ਤੇ ਧਿਆਨ ਦੇਣਾ ਤੁਸੀਂ, ਕੁੰਡੇ ਜਿਹੜੇ ਕਿਸ ਤਰ੍ਹਾਂ ਬਣਾਉਣੇ ਆਪਾਂ, ਠੀਕ ਹੈ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ ਹੈ। ਹੁਣ ਥ੍ਰੈਡ ਆਪਾਂ ਅੱਗੇ ਰੱਖਾਂਗੇ, ਤਿੰਨ ਕੁੰਡਿਆਂ ਦਾ ਇੱਕ ਕਰਾਂਗੇ ਉਲਟਾ ਕੁੰਡਾ। ਚਾਰ ਚਾਰ ਕੁੰਡਿਆਂ ਤੇ ਆਪਣਾ ਇਹ ਡਿਜ਼ਾਈਨ ਬਣੂਗਾ। ਤਿੰਨ ਕੁੰਡਿਆਂ ਦਾ ਬਣਾਇਆ, ਇੱਕ ਕੁੰਡਾ ਉਲਟਾ ਇਸ ਤਰ੍ਹਾਂ। ਹੁਣ ਥ੍ਰੈਡ ਪਿੱਛੇ ਕਰਕੇ ਇੱਕ ਕੁੰਡੇ ਦੇ ਤਿੰਨ ਬਣਾਵਾਂਗੇ। ਪਹਿਲਾਂ ਇੱਕ ਕੁੰਡਾ ਇਸੇ ਤੋਂ ਸਿੱਧਾ ਬਣਾ ਲਾਂਗੇ, ਫਿਰ ਦੂਸਰਾ ਇਸ ਕੁੰਡੇ ਤੋਂ ਉਲਟਾ, ਫਿਰ ਤੀਸਰਾ ਇਸ ਤਰ੍ਹਾਂ ਸਿੱਧਾ। ਦੇਖੋ, ਇੱਕ ਦੇ ਤਿੰਨ ਬਣ ਗਏ। ਜਿਹੜਾ ਆਪਣਾ ਇੱਥੇ ਤਿੰਨ ਦਾ ਇੱਕ ਬਣਾ ਕੇ ਆਪਣੇ ਕੁੰਡੇ ਘਟੇ ਸੀ, ਇੱਕ ਦੇ ਤਿੰਨ ਬਣਾਉਣ ਨਾਲ ਉਹ ਪੂਰੇ ਹੋ ਜਾਂਦੇ ਆ। ਦੁਬਾਰਾ ਫਿਰ ਚਾਰ ਕੁੰਡਿਆਂ ਦਾ ਡਿਜ਼ਾਈਨ, ਤਿੰਨ ਕੁੰਡਿਆਂ ਦਾ ਇੱਕ ਬਣਾਵਾਂਗੇ ਉਲਟਾ, ਥ੍ਰੈਡ ਕਰਾਂਗੇ ਪਿੱਛੇ, ਫਿਰ ਇੱਕ ਕੁੰਡੇ ਤੋਂ ਤਿੰਨ ਬਣਾਵਾਂਗੇ। ਪਹਿਲਾਂ ਸਿੱਧਾ, ਥ੍ਰੈਡ ਅੱਗੇ, ਫਿਰ ਉਲਟਾ, ਥ੍ਰੈਡ ਪਿੱਛੇ, ਫਿਰ ਸਿੱਧਾ ਕੁੰਡਾ। ਇੱਕ ਦੇ ਤਿੰਨ ਬਣ ਗਏ, ਠੀਕ ਹੈ। ਥ੍ਰੈਡ ਅੱਗੇ, ਫਿਰ ਉਸੇ ਤਰ੍ਹਾਂ ਚਾਰ ਕੁੰਡਿਆਂ ਦਾ ਡਿਜ਼ਾਈਨ, ਤਿੰਨ ਕੁੰਡਿਆਂ ਦਾ ਇੱਕ ਬਣਾਤਾ ਉਲਟਾ ਕੁੰਡਾ, ਥ੍ਰੈਡ ਕਰਾਂਗੇ ਪਿੱਛੇ, ਫਿਰ ਇੱਕ ਕੁੰਡੇ ਤੋਂ ਬਣਾਵਾਂਗੇ ਤਿੰਨ ਕੁੰਡੇ। ਬਹੁਤ ਹੀ ਈਜ਼ੀ ਡਿਜ਼ਾਈਨ ਹੈ, ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ। ਫਿਰ ਉਸੇ ਤਰ੍ਹਾਂ ਤਿੰਨ ਕੁੰਡਿਆਂ ਦਾ ਆਪਾਂ ਇੱਕ ਬਣਾਵਾਂਗੇ ਉਲਟਾ ਕੁੰਡਾ ਇਸ ਤਰ੍ਹਾਂ, ਫਿਰ ਇੱਕ ਕੁੰਡੇ ਤੋਂ ਬਣਾਵਾਂਗੇ ਤਿੰਨ ਕੁੰਡੇ, ਇੱਕ ਸਿੱਧਾ, ਥ੍ਰੈਡ ਅੱਗੇ, ਇੱਕ ਉਲਟਾ, ਥ੍ਰੈਡ ਪਿੱਛੇ, ਸਿੱਧਾ। ਨਾ ਤਾਂ ਆਪਣਾ ਕੁੰਡਾ ਕੋਈ ਵੱਧਦਾ ਹੈ ਸਿਲਾਈ 'ਚ ਤੇ ਨਾ ਹੀ ਘਟਦਾ ਹੈ। ਜਦੋਂ ਆਪਾਂ ਤਿੰਨ ਦਾ ਇੱਕ ਕਰਦੇ ਹਾਂ, ਦੋ ਕੁੰਡੇ ਘਟ ਜਾਂਦੇ ਇਸ ਤਰ੍ਹਾਂ। ਥ੍ਰੈਡ ਪਿੱਛੇ ਕਰਕੇ ਇੱਕ ਤੋਂ ਤਿੰਨ ਬਣਾਉਣੇ, ਉਹੀ ਦੋ ਕੁੰਡੇ ਆਪਣੇ ਪੂਰੇ ਹੋ ਜਾਂਦੇ ਹੈ। ਫਿਰ ਉਸੇ ਤਰ੍ਹਾਂ ਤਿੰਨ ਕੁੰਡਿਆਂ ਦਾ ਇੱਕ ਬਣਾਵਾਂਗੇ ਉਲਟਾ ਕੁੰਡਾ। ਹੁਣ ਦੇਖੋ, ਸਟਾਰਟਿੰਗ 'ਚ ਆਪਾਂ ਇੱਕ ਕੁੰਡਾ ਉਤਾਰਿਆ ਸੀ, ਫਿਰ ਤਿੰਨ ਦਾ ਇੱਕ ਕੀਤਾ, ਠੀਕ ਹੈ। ਲਾਸਟ ਤੇ ਆਪਣਾ ਹੁਣ ਇਸ ਤਰ੍ਹਾਂ ਆਊਗਾ, ਤਿੰਨ ਦਾ ਇੱਕ ਕਰਕੇ ਇੱਕ ਕੁੰਡੇ ਤੋਂ ਤਿੰਨ, ਪਹਿਲਾਂ ਇੱਕ ਸਿੱਧਾ, ਥ੍ਰੈਡ ਅੱਗੇ, ਫਿਰ ਉਲਟਾ, ਥ੍ਰੈਡ ਪਿੱਛੇ, ਫਿਰ ਸਿੱਧਾ। ਸਟਾਰਟਿੰਗ 'ਚ ਤਿੰਨ ਦਾ ਇੱਕ ਆਇਆ, ਲਾਸਟ ਤੇ ਇੱਕ ਦਾ ਤਿੰਨ। ਲਾਸਟ ਵਾਲਾ ਵਾਧੂ ਕੁੰਡਾ ਉਲਟਾ ਬਣਾ ਲਾਂਗੇ। ਦੂਸਰੀ ਸਿਲਾਈ ਕੰਪਲੀਟ ਹੋ ਗਈ। ਤੀਸਰੀ ਸਿਲਾਈ ਬਣਾਉਣੀ ਆਪਾਂ ਰਾਈਟ ਸਾਈਡ ਤੋਂ। ਰਾਈਟ ਸਾਈਡ ਤੋਂ ਸਾਰੀਆਂ ਸਿਲਾਈਆਂ ਇਹਦੀਆਂ ਉਲਟੀਆਂ ਹੀ ਬਣਦੀਆਂ। ਤੀਸਰੀ ਸਿਲਾਈ ਸਾਰੀ ਉਲਟੀ ਰਾਈਟ ਸਾਈਡ ਤੋਂ।
ਚਾਰ ਸਲਾਈਆਂ ਦਾ ਆਪਣਾ ਡਿਜ਼ਾਈਨ ਹੈ, ਚਾਰ ਸਲਾਈਆਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਨਾ। ਲਾਸਟ ਵਾਲਾ ਸਿੱਧੀ ਸਿੱਧੇ ਪਾਸੇ ਦੀ ਸਿਲਾਈ ਸਿੱਧਾ ਬਣਾ ਲਾਂਗੇ, ਠੀਕ ਹੈ। ਚੌਥੀ ਤੇ ਲਾਸਟ ਸਿਲਾਈ ਆਊਗੀ ਹੁਣ ਆਪਣੇ ਡਿਜ਼ਾਈਨ ਦੀ। ਹੁਣ ਡਿਜ਼ਾਈਨ ਦੀ ਜਗ੍ਹਾ ਚੇਂਜ ਕਰਨੀ ਹੈ ਆਪਣੀ। ਇਹ ਡਿਜ਼ਾਈਨ ਆ ਹੁਣ ਇੱਥੇ ਬਣੂਗਾ ਵਿਚਾਲੇ, ਠੀਕ ਹੈ। ਤਾਂ ਪਹਿਲਾਂ ਆਪਾਂ ਜਦੋਂ ਆਪਾਂ ਦੂਸਰੀ ਸਿਲਾਈ ਬਣਾਈ ਸੀ ਤਾਂ ਇੱਕ ਕੁੰਡਾ ਉਤਾਰ ਕੇ ਤਿੰਨ ਕੁੰਡਿਆਂ ਦਾ ਇੱਕ ਬਣਾਇਆ ਸੀ। ਹੁਣ ਇੱਥੇ ਆਪਾਂ ਇੱਕ ਕੁੰਡੇ ਤੋਂ ਪਹਿਲਾਂ ਤਿੰਨ ਬਣਾਵਾਂਗੇ ਥ੍ਰੈਡ ਪਿੱਛੇ। ਪਹਿਲਾਂ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਫਿਰ ਉਲਟਾ ਉਸੇ ਕੁੰਡੇ ਤੋਂ, ਫਿਰ ਸਿੱਧਾ, ਇੱਕ ਦੇ ਤਿੰਨ ਬਣ ਗਏ। ਫਿਰ ਥ੍ਰੈਡ ਅੱਗੇ ਕਰਕੇ ਤਿੰਨ ਕੁੰਡਿਆਂ ਦਾ ਇੱਕ ਬਣਾਉਣਾ। ਡਿਜ਼ਾਈਨ ਦੀ ਜਗ੍ਹਾ ਚੇਂਜ ਹੋਈ ਹੈ ਲਾਸਟ ਤੇ ਤੇ ਸਟਾਰਟਿੰਗ 'ਚ, ਬਾਕੀ ਡਿਜ਼ਾਈਨ ਉਹੀ ਰਹਿੰਦਾ। ਇੱਕ ਦੇ ਤਿੰਨ, ਥ੍ਰੈਡ ਅੱਗੇ, ਫਿਰ ਉਸੇ ਤਰ੍ਹਾਂ ਤਿੰਨ ਕੁੰਡਿਆਂ ਤੋਂ ਬਣਾਵਾਂਗੇ ਆਪਾਂ ਇੱਕ ਕੁੰਡਾ, ਥ੍ਰੈਡ ਪਿੱਛੇ ਕਰਕੇ ਇੱਕ ਤੋਂ ਤਿੰਨ, ਪਹਿਲਾਂ ਇੱਕ ਸਿੱਧਾ, ਫਿਰ ਇੱਕ ਉਲਟਾ, ਫਿਰ ਇੱਕ ਸਿੱਧਾ, ਇੱਕ ਦੇ ਤਿੰਨ ਬਣ ਗਏ, ਠੀਕ ਹੈ। ਥ੍ਰੈਡ ਅੱਗੇ, ਫਿਰ ਉਸੇ ਤਰ੍ਹਾਂ ਤਿੰਨ ਕੁੰਡਿਆਂ ਦਾ ਇੱਕ ਬਣਾਵਾਂਗੇ, ਉਲਟਾ ਕੁੰਡਾ, ਫਿਰ ਇੱਕ ਕੁੰਡੇ ਤੋਂ ਬਣਾਵਾਂਗੇ ਤਿੰਨ ਕੁੰਡੇ। ਪਹਿਲਾਂ ਇੱਕ ਸਿੱਧਾ, ਥ੍ਰੈਡ ਅੱਗੇ, ਉਲਟਾ, ਥ੍ਰੈਡ ਪਿੱਛੇ ਸਿੱਧਾ, ਥ੍ਰੈਡ ਅੱਗੇ, ਫਿਰ ਉਸੇ ਤਰ੍ਹਾਂ ਤਿੰਨ ਕੁੰਡਿਆਂ ਤੋਂ ਇੱਕ ਬਣਾਵਾਂਗੇ, ਉਲਟਾ ਕੁੰਡਾ, ਥ੍ਰੈਡ ਪਿੱਛੇ, ਫਿਰ ਇੱਕ ਦੇ ਤਿੰਨ। ਚਾਰ ਸਲਾਈਆਂ ਨੂੰ ਬਾਰ-ਬਾਰ ਰਿਪੀਟ ਕਰਨਾ ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣ ਜਾਂਦਾ। ਤਿੰਨ ਕੁੰਡਿਆਂ ਦਾ ਇੱਕ, ਫਿਰ ਇੱਕ ਦੇ ਤਿੰਨ। ਦੇਖੋ ਹੁਣ ਇੱਥੇ ਆਪਾਂ ਸਟਾਰਟਿੰਗ 'ਚ ਇੱਕ ਦੇ ਤਿੰਨ ਬਣਾਏ ਸੀ ਤਾਂ ਲਾਸਟ ਤੇ ਤਿੰਨ ਕੁੰਡਿਆਂ ਦਾ ਇੱਕ ਆਊਗਾ। ਡਿਜ਼ਾਈਨ ਦੀ ਜਗ੍ਹਾ ਚੇਂਜ ਹੋ ਗਈ। ਲਾਸਟ ਵਾਲਾ ਆਪਾਂ ਉਲਟਾ ਹੀ ਬਣਾ ਲਾਂਗੇ, ਵਾਧੂ ਕੁੰਡਾ, ਕਿਉਂਕਿ ਉਲਟੀ ਸਿਲਾਈ ਹੈ। ਚਾਰ ਸਲਾਈਆਂ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ। ਇਸ ਤਰ੍ਹਾਂ ਡਿਜ਼ਾਈਨ ਬਣ ਕੇ ਆਇਆ। ਜਦੋਂ ਅੱਗੇ ਅੱਗੇ ਆਪਾਂ ਇਹਨੂੰ ਰਿਪੀਟ ਕਰਾਂਗੇ ਤਾਂ ਬਹੁਤ ਹੀ ਸੋਹਣਾ ਬਣਦਾ ਜਾਂਦਾ।
ਤੇ ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।